ਹਾਂਜੀ, ਸਤਿ ਸ਼੍ਰੀ ਅਕਾਲ। ਆਨਲਾਈਨ ਕਲਾਸ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਿੰਪਲ ਕਮੀਜ਼ ਦੀ ਕਟਿੰਗ। ਇਹ ਕਿਸੇ ਦਾ ਨਾਪ ਨਹੀਂ ਹੈਗਾ, ਇਹ ਸਿਰਫ ਆਪਾਂ ਪੇਪਰ ਤੇ ਤੁਹਾਨੂੰ ਸਿੰਪਲ ਕਟਿੰਗ ਕਰਕੇ ਦੱਸਾਂਗੇ ਵੀ ਸਿੰਪਲ ਕਮੀਜ਼ ਦੀ ਕਟਿੰਗ ਕਿੰਨੀ ਕਰਨੀ ਆ। ਤੁਸੀਂ ਲੈਂਥ ਜਿੰਨੀ ਵੀ ਹੋਈ ਜੀ, ਲੈਂਥ ਤੁਸੀਂ ਨਾਪ ਲੈਣੀ ਆ। ਜੇ ਤੁਸੀਂ ਬੱਚੇ ਦਾ ਬਣਾਉਂਦੇ ਹੋਗੇ ਜਾਂ ਕਿਸੇ ਦਾ ਵੀ ਬਣਾਉਂਦੇ ਹੋ, ਉਨੀ ਤੁਸੀਂ ਲੈਂਥ ਨਾਪ ਲਿਓ। ਲੈਂਥ ਤੁਸੀਂ ਚਾਰ ਇੰਚ ਪਲੱਸ ਰੱਖਣੀ ਆ। ਜੇ ਕੱਪੜਾ ਘੱਟ ਆਗਾ ਤਾਂ ਤੁਸੀਂ ਤਿੰਨ ਇੰਚ ਵੀ ਵੱਧ ਰੱਖ ਸਕਦੇ ਹੋਗੇ, ਜਿੰਨੀ ਆਪਣੇ ਕੋਲੇ ਕਮੀਜ਼ ਦੀ ਲੈਂਥ ਆ। ਮੰਨ ਕੇ ਮੰਨ ਲਓ ਜੀ ਆਪਾਂ ਬਾਈ ਇੰਚ ਆਪਣੇ ਕੋਲੇ ਲੰਬਾਈ ਹੈਗੀ, ਤਾਂ ਤੁਸੀਂ ਚਾਰ ਇੰਚ ਪਲੱਸ ਛੱਬੀ ਇੰਚ ਦੀ ਕਟਿੰਗ ਕਰ ਸਕਦੇ ਹੋ। ਘੱਟ ਤੋਂ ਘੱਟ ਪੱਚੀ ਇੰਚ ਦੀ ਕਟਿੰਗ ਕਰ ਸਕਦੇ ਹੋਗੇ ਤੁਸੀਂ, ਠੀਕ ਹੈ ਜੀ, ਲੈਂਥ 'ਚ। ਤੇ ਘੇਰ ਜਿੰਨਾ ਆਪਣੇ ਕੋਲੇ ਹੋਊਗਾ, ਘੇਰ ਆਪਣੇ ਕੋਲੇ ਦੇਖ ਲਓ ਤੁਸੀਂ ਵੀ ਆਪਣੇ ਕੋਲੇ ਪੰਦਰਾਂ ਇੰਚ ਘੇਰ ਆ ਜੀ, ਤਾਂ ਤੁਸੀਂ ਤਿੰਨ ਇੰਚ ਵੱਧ ਰੱਖ ਸਕਦੇ ਹੋਗੇ, ਠੀਕ ਹੈ ਜੀ। ਸੋਲਾਂ ਇੰਚ ਰੱਖ, ਸੋਲਾਂ, ਸਤਾਰਾਂ, ਅਠਾਰਾਂ, ਅਠਾਰਾਂ ਇੰਚ ਰੱਖ ਸਕਦੇ ਹੋ ਤੁਸੀਂ, ਉੱਨੀ ਇੰਚ ਰੱਖ ਸਕਦੇ ਹੋ, ਤਿੰਨ ਇੰਚ ਵੀ ਰੱਖ ਸਕਦੇ ਹੋ, ਚਾਰ ਇੰਚ ਵੀ, ਉਹੀ ਮੈਥਡ, ਘੱਟ ਤੋਂ ਘੱਟ ਤਿੰਨ ਇੰਚ ਰੱਖ ਸਕਦੇ ਹੋ ਤੁਸੀਂ। ਜੇ ਪਾਈਪਿੰਗ ਵਗੈਰਾ ਲਾਉਣੀ ਹੈ ਤਾਂ ਤੁਸੀਂ ਚਾਰ ਇੰਚ ਕਰ ਲਿਓ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਘੇਰ ਵੱਧ ਰੱਖਣਾਗਾ, ਇਸੇ ਤਰ੍ਹਾਂ ਹੀ ਤੁਸੀਂ ਲੰਬਾਈ ਵੱਧ ਰੱਖਣੀ ਆ। ਹੁਣ ਆ ਗਿਆ ਜੀ ਤੀਰੇ ਦਾ ਕੰਮ। ਸਭ ਤੋਂ ਪਹਿਲਾਂ ਦੇਖੋ ਆਪਾਂ ਤੀਰਾ ਨਾਪਣਾ। ਤੀਰਾ ਆਪਣੇ ਕੋਲੇ ਮੰਨ ਲਓ ਜੀ ਆਪਣੇ ਕੋਲੇ ਗਿਆਰਾਂ ਇੰਚ ਤੀਰਾ ਗਾ। ਆਪਾਂ ਕਿਸੇ ਬੱਚੇ ਦਾ, ਛੋਟੇ ਬੱਚੇ ਦਾ ਸੂਟ ਕਟਿੰਗ ਕਰਦੇ ਆ, ਗਿਆਰਾਂ ਇੰਚ ਆਪਾਂ ਤੀਰਾ ਨਾਪਿਆ ਸੀ, ਤਾਂ ਆਪਾਂ ਕਿੰਨਾ ਵੱਧ ਰੱਖਾਂਗੇ ਜੀ? ਅੱਧਾ ਇੰਚ ਵੀ ਵੱਧ ਰੱਖ ਸਕਦੇ ਆ, ਇੱਕ ਇੰਚ ਵੀ। ਤੇ ਆਪਾਂ ਨੂੰ ਪਹਿਲੀ ਵਾਰ ਡਰ ਹੁੰਦਾ ਵੀ ਗਲਤ ਨਾ ਹੋ ਜੇ, ਇਸ ਕਰਕੇ ਆਪਾਂ ਇੱਕ ਇੰਚ ਵੱਧ ਲਵਾਂ, ਛੇ ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਛੇ ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ, ਉੱਪਰੋਂ ਵੀ ਤੇ ਇੱਥੇ ਨੀਚੋਂ ਵੀ। ਤੇ ਹੁਣ ਆਪਾਂ ਮੋਢਾ ਕਿੰਨਾ ਕਟਿੰਗ ਕਰਾਂਗੇ, ਦੇਖੋ ਪੌਣੇ ਸੱਤ ਇੰਚ ਆਪਾਂ ਮੋਢਾ ਕਟਿੰਗ ਕਰ ਲਾਂਗੇ। ਇਹਨੂੰ ਇਸ ਤਰ੍ਹਾਂ ਸਿੱਧਾ ਨਿਸ਼ਾਨ ਲਗਾ ਲੈਣਾ। ਆਹ ਵਾਲੇ ਨਿਸ਼ਾਨ ਨੂੰ ਹੁਣ ਇੱਧਰ ਨੂੰ ਮਿਲਾ ਦੇਣਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨਿਸ਼ਾਨ ਮਿਲਾ ਲਿਆ। ਹੁਣ ਆਪਾਂ ਫਿਟਿੰਗ ਦਾ ਨਿਸ਼ਾਨ ਲਾਵਾਂਗੇ, ਛਾਤੀ ਦਾ ਨਿਸ਼ਾਨ ਲਾਵਾਂਗੇ। ਜਿਸ ਤਰ੍ਹਾਂ ਆਪਣੇ ਕੋਲੇ ਪੰਦਰਾਂ ਇੰਚ ਛਾਤੀ ਤਿਆਰ ਆ, ਦੇਖੋ ਇਸ ਤਰ੍ਹਾਂ ਨਿਸ਼ਾਨ ਲਗਾ ਲਿਆ ਆਪਾਂ। ਹੁਣ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ। ਬੱਚੇ ਦੇ ਕਮਰ ਦਾ ਨਿਸ਼ਾਨ ਲੱਗੂਗਾ ਜੀ ਪੰਜ, ਸਾਢੇ ਪੰਜ ਇੰਚ ਤੇ, ਵੱਡੇ ਦੇ ਲੱਗੂਗਾ ਛੇ, ਸਾਢੇ ਛੇ ਇੰਚ ਤੇ, ਜ਼ਿਆਦਾ ਹੈਵੀ ਨਾਪਾ ਤਾਂ ਸੱਤ ਇੰਚ ਤੇ ਲੱਗੂਗਾ। ਤੇ ਹੁਣ ਆਪਾਂ ਇੱਥੋਂ ਕਮਰ ਆਪਣੇ ਕੋਲੇ ਜੇ ਇੱਥੋਂ ਪੰਦਰਾਂ ਇੰਚ ਆ ਜੀ, ਤਾਂ ਇੱਥੋਂ ਤੇਰਾਂ, ਸਾਢੇ ਤੇਰਾਂ ਇੰਚ ਆਊਗਾ। ਆਪਾਂ ਮੰਨ ਲਓ ਤੇਰਾਂ ਇੰਚ ਆਪਣੇ ਕੋਲੇ ਕਮਰ ਆ।
ਤੇਰਾਂ ਇੰਚ ਆਪਾਂ ਕਮਰ ਦਾ ਨਿਸ਼ਾਨ ਲਗਾ ਲਿਆ। ਦੋ ਇੰਚ ਦਾ ਤਾਂ ਫਰਕ ਹੁੰਦਾ ਹੀ ਹੈਗਾ। ਠੀਕ ਹੈ ਜੀ, ਹਰ ਇੱਕ ਦੇ ਨਾਪ ਦੀ ਦੋ ਦਾ ਜਾਂ ਢਾਈ ਇੰਚ ਦਾ ਇੱਥੋਂ ਨਾਪ ਦਾ ਫਰਕ ਪਊਗਾ। ਤੇ ਇੱਥੋਂ ਆਪਾਂ ਤੇਰਾਂ ਇੰਚ ਤੇ ਨਿਸ਼ਾਨ ਲਾ ਲਿਆ, ਇੱਥੋਂ ਆਪਾਂ ਪੰਦਰਾਂ ਇੰਚ ਤੇ ਨਿਸ਼ਾਨ ਲਗਾ ਲਿਆ। ਹੁਣ ਆਪਾਂ ਇੱਥੋਂ ਹਿੱਪ ਦਾ ਲਗਾਵਾਂਗੇ। ਹਿੱਪ ਦਾ ਬੱਚਿਆਂ ਦੇ ਤੇਰਾਂ ਇੰਚ, ਸਾਢੇ ਤੇਰਾਂ ਇੰਚ ਆ ਜਾਂਦਾ, ਵੱਡਿਆਂ ਦੇ ਆਪਾਂ ਸਾਢੇ ਪੰਦਰਾਂ ਇੰਚ ਤੇ ਨਿਸ਼ਾਨ ਲਗਾਉਂਦੇ ਹਾਂ ਜੀ। ਇੱਥੋਂ ਹੁਣ ਆਪਾਂ ਹਿੱਪ ਦਾ ਨਿਸ਼ਾਨ ਲਗਾ, ਹਿੱਪ ਆਪਾਂ ਰੱਖ ਲੈਂਦੇ ਹਾਂ ਸੋਲਾਂ ਇੰਚ। ਆਪਾਂ ਵੱਧ ਵੀ ਰੱਖ ਸਕਦੇ ਸੀ ਜੀ, ਕੱਲ ਕਰ ਆਪਣੇ ਕੋਲੇ ਪੇਪਰ ਦੀ ਚੌੜਾਈ ਹੀ ਇੰਨੀ ਆ, ਇਸ ਕਰਕੇ ਆਪਾਂ ਉਸ ਹਿਸਾਬ ਨਾਲ ਹੀ ਆਪਾਂ ਤੁਹਾਨੂੰ ਦੱਸ ਰਹੇ ਹਾਂਗੇ। ਠੀਕ ਹੈ ਜੀ, ਇੱਥੋਂ ਆਪਾਂ ਹਿੱਪ ਦਾ ਨਿਸ਼ਾਨ ਲਗਾ ਲਿਆ, ਇੱਥੋਂ ਆਪਾਂ ਕਮਰ ਦਾ। ਜੇ ਆਪਾਂ ਪਲੋਈਆਂ ਪਾਉਣੀਆਂ ਹੁੰਦੀਆਂ ਜੀ ਤਾਂ ਆਪਾਂ ਇੱਥੋਂ ਕਮਰ ਦਾ ਇੱਕ ਇੰਚ ਵੱਧ ਲਾਉਂਦੇ। ਜੇ ਆਪਣੇ ਕੋਲੇ ਤੇਰਾਂ ਇੰਚ ਕਮਰ ਆ ਤਾਂ ਆਪਾਂ ਚੌਦਾਂ ਇੰਚ ਤੇ ਨਿਸ਼ਾਨ ਲਾਉਂਦੇ, ਇੱਕ ਇੰਚ ਪਲੋਈਆਂ ਦੇ ਵਿੱਚ ਕੱਪੜਾ ਆਊਗਾ। ਇਸ ਕਰਕੇ ਆਪਾਂ ਇਹਦਾ ਪੂਰੇ ਪੂਰੇ ਤੇ ਨਿਸ਼ਾਨ ਲਾਇਆ ਕਿਉਂਕਿ ਇਹਦੇ ਪਲੋਈਆਂ ਨਹੀਂ ਪੈਣਗੀਆਂ। ਹੁਣ ਆਹ ਵਾਲੇ ਨਿਸ਼ਾਨ ਨੂੰ ਆਪਾਂ ਇੱਥੋਂ ਇਸ ਤਰ੍ਹਾਂ ਮਿਲਾ ਲੈਣਾ। ਇਹਨੂੰ ਇੱਧਰੋਂ ਇਸ ਤਰ੍ਹਾਂ ਤੁਸੀਂ ਮਿਲਾ। ਠੀਕ ਹੈ ਜੀ, ਕਈਆਂ ਦੇ ਇੱਥੋਂ ਆਹ ਚੀਜ਼ ਫੁੱਲਦੀ ਜਿਹੀ ਹੁੰਦੀ ਹੈ, ਫਿਟਿੰਗ ਨਹੀਂ ਸਹੀ ਹੁੰਦੀ, ਤਾਂ ਤੁਸੀਂ ਇਹ ਵੱਡਿਆਂ ਲਈ ਦੱਸ ਰਹੀ ਹਾਂ ਮੈਂ, ਬੱਚਿਆਂ ਲਈ ਨਹੀਂ। ਇੱਥੋਂ ਤੁਸੀਂ ਇੰਨੀ ਸਿਲਾਈ ਅੰਦਰ ਨੂੰ ਕਰ ਦੇਣੀ ਆ। ਇਹ ਦੁਬਾਰਾ ਕਰਨੀ ਹੈ, ਪਹਿਲਾਂ ਤੁਸੀਂ ਇਸ ਤਰ੍ਹਾਂ ਇੱਥੇ ਹੀ ਸਿਲਾਈ ਲਗਾਉਣੀ ਹੈ। ਠੀਕ ਹੈ ਜੀ, ਹੁਣ ਆਪਾਂ ਮੋਢੇ ਦੀ ਗੁਲਾਈ ਪਾਵਾਂਗੇ। ਮੋਢੇ ਦੀ ਗੁਲਾਈ ਲਈ ਤੁਸੀਂ ਦੇਖੋ ਬੱਚਾ, ਇਹਦੇ ਆਪਾਂ ਇੱਕ ਇੰਚ ਤੇ ਨਿਸ਼ਾਨ ਲਗਾ ਲਾਂਗੇ। ਜੇ ਆਪਣੇ ਕੋਲੇ ਵੱਡੇ ਦਾ ਨਾਪ ਹੁੰਦਾ ਫਿਰ ਆਪਾਂ ਸਵਾ ਡੇਢ ਇੰਚ ਤੇ ਨਿਸ਼ਾਨ ਲਗਾ ਲੈਣਾ ਸੀ। ਹੁਣ ਆਪਾਂ ਦੇਖੋ ਦੋ ਇੰਚ ਇਧਰੋਂ ਲਾ ਲਿਆ, ਇੱਥੋਂ ਢਾਈ ਵੀ ਲਾ ਸਕਦੇ ਹਾਂ, ਵੱਡਿਆਂ ਦੇ ਆਪਾਂ ਤਿੰਨ ਵੀ ਲਾਵਾਂਗੇ। ਇਹ ਨਾਪ ਨਾਪ ਦੇ ਹਿਸਾਬ ਨਾਲ ਹੁੰਦਾਗਾ। ਇਹਨੂੰ ਆਪਾਂ ਇੱਥੋਂ ਥੋੜਾ ਬਹੁਤ ਆਪਾਂ ਆਪਾਂ ਆਪ ਐਡਜਸਟ ਕਰਨਾ ਹੁੰਦਾ, ਇਹ ਨਹੀਂ ਹੁੰਦਾ ਕਿ ਜਿੰਨਾ ਆਪਾਂ ਨੂੰ ਦੱਸਤਾ ਆਪਾਂ ਓਨਾ ਹੀ ਕਰਨਾ। ਦੇਖੋ ਜਿੱਥੋਂ ਆਪਣੀ ਗੁਲਾਈ ਮੁੜਦੀ ਆ, ਮੈਂ ਇੱਥੋਂ ਥੋੜਾ ਵੱਧ ਲਗਾਇਆ ਕਿਉਂਕਿ ਆਪਾਂ ਜੇ ਗੁਲਾਈ ਅੰਦਰ ਨੂੰ ਕਰਦੇ ਫਿਰ ਸਹੀ ਨਹੀਂ ਆਉਣਾ ਸੀ। ਥੋੜਾ ਬਹੁਤ ਆਪਾਂ ਆਪ ਐਡਜਸਟ ਕਰ ਲੈਂਦੇ ਆ। ਹੁਣ ਆਪਾਂ ਇਹਦੀ ਇੱਥੋਂ ਕਟਿੰਗ ਕਰ ਲਾਂਗੇ। ਇਹ ਪੇਪਰ ਦੀ ਹੁਣ ਆਪਾਂ ਇੱਥੋਂ ਕਟਿੰਗ ਕਰ ਦਾਂਗੇ ਜੀ। ਹਾਂਜੀ, ਦੇਖੋ ਹੁਣ ਆਪਾਂ ਮੋਢਾ ਕਟਿੰਗ ਕਰਤਾ ਇੱਥੋਂ, ਤੇ ਆਹ ਜਿਹੜਾ ਵੀ ਆਪਣੇ ਕੋਲੇ ਕੱਪੜਾ ਥੋੜਾ ਬਹੁਤ ਵੱਧ ਘੱਟ ਹੁੰਦਾ ਇਹਨੂੰ ਵੀ ਆਪਾਂ ਇੱਥੋਂ ਕਟਿੰਗ ਕਰ ਲਾਂਗੇ। ਠੀਕ ਹੈ ਜੀ, ਤੇ ਹੁਣ ਆਪਾਂ ਤੁਹਾਨੂੰ ਡਾਊਟ ਹੋਊ ਫਰੰਟ ਪੱਲੇ ਦੀ ਕਾਟ ਕਿਸ ਤਰ੍ਹਾਂ ਪਾਉਣੀ ਆ। ਉਸ ਤੋਂ ਪਹਿਲਾਂ ਆਪਾਂ ਆਹ ਵਾਲਾ ਪੱਲਾ ਚੱਕ ਕੇ ਫਰੰਟ ਵਾਲਾ ਇਹਨੂੰ ਆਪਾਂ ਇੰਨਾ ਕਟਿੰਗ ਕਰ ਲੈਣਾ। ਠੀਕ ਹੈ ਜੀ, ਫਰੰਟ ਵਾਲਾ ਪੱਲਾ ਆਪਾਂ ਡਾਊਨ ਕਰ ਲੈਣਾ। ਇਹ ਆਪਣੇ ਕੋਲ ਇੱਕੋ ਹੀ ਪੇਪਰ ਆ, ਉਹ ਆਪਣੇ ਕੋਲੇ ਦੋ ਪੱਲੇ ਹੋਣਗੇ ਕਮੀਜ਼ ਦੇ, ਇੱਕ ਨੀਚੇ ਵਾਲਾ ਹੋਊਗਾ, ਇੱਕ ਉੱਪਰ ਵਾਲਾ, ਪਰ ਆਪਾਂ ਤੁਹਾਨੂੰ ਪੇਪਰ ਆਪਣੇ ਕੋਲ ਇੱਕੋ ਹੀ ਹੈ, ਇਸ ਕਰਕੇ ਆਪਾਂ ਇਸੇ ਤੇ ਤੁਹਾਨੂੰ ਦੱਸ ਰਹੇ ਹਾਂਗੇ। ਤੇ ਜੇ ਤੁਸੀਂ ਕਾਟ ਆਹ ਵਾਲੀ ਪਹਿਲਾਂ ਪਾਉਣੀ ਹੈ ਜੀ, ਮੈਂ ਤਾਂ ਜਦੋਂ ਆਪਾਂ ਸੂਟ ਸਿਲਾਈ ਕਰਦੇ ਹੁੰਦੇ ਉਦੋਂ ਹੀ ਕਾਟ ਪਾਉਂਦੇ ਆ। ਜੇ ਤੁਸੀਂ ਆਹ ਵਾਲੀ ਕਾਟ ਪਹਿਲਾਂ ਪਾਉਣੀ ਆ ਤਾਂ ਆਹ ਦੇਖੋ, ਜਿਹੜਾ ਆਪਾਂ ਆਹ ਵਾਲਾ ਨਿਸ਼ਾਨ ਲਗਾਇਆ ਸੀ ਨਾ, ਇੱਥੋਂ ਤੁਸੀਂ ਇਸ ਤਰ੍ਹਾਂ ਗੁਲਾਈ ਪਾ ਲੈਣੀ ਹੈ। ਇਸ ਤਰ੍ਹਾਂ ਮੈਂ ਤੁਹਾਨੂੰ ਹੁਣ ਇਹਦੀ ਕਾਟ ਪਾ ਕੇ ਦਿਖਾਉਣੀ ਆ। ਜਿੱਥੋਂ ਆਪਾਂ ਫਿਟਿੰਗ ਦਾ ਨਿਸ਼ਾਨ ਲਗਾਇਆ, ਉੱਥੋਂ ਆਪਾਂ ਇਹਨੂੰ ਚੱਕ ਕੇ ਸੀਜ਼ਰ ਇਸ ਤਰ੍ਹਾਂ ਘੁਮਾਉਂਦੇ ਹੋਏ ਲਓ ਜੀ, ਇਸ ਤਰ੍ਹਾਂ ਆਪਾਂ ਫਰੰਟ ਪੱਲੇ ਦੀ ਕਾਟ ਪਾ ਲਈ। ਦੇਖੋ, ਆਹ ਆਪਣਾ ਬੈਕ ਪੱਲਾ ਹੋ ਗਿਆ, ਆਹ ਫਰੰਟ ਪੱਲਾ ਹੋ ਗਿਆ। ਇਸ ਤਰ੍ਹਾਂ ਇਹਦੀ ਕਾਟ ਪਾਤੀ ਆ, ਕਮੀਜ਼ ਦੀ ਆਪਾਂ ਕਾਟ ਪਾਤੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਜੁੜਾਈ ਕਰ ਲਾਂਗੇ। ਇੱਥੋਂ ਸੈਂਟਰ ਚੋਂ ਆਪਾਂ ਨਿਸ਼ਾਨ ਲਾ ਲਾਂਗੇ, ਇੱਕ ਟੱਕ ਲਗਾ ਲਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਆਪਣੇ ਫਿਟਿੰਗ ਦੇ ਨਿਸ਼ਾਨ ਲੱਗ ਗਏ। ਇਸੇ ਨਿਸ਼ਾਨ ਦੇ ਉੱਪਰ ਦੀ ਆਪਾਂ ਦੂਜੇ ਪਾਸੇ ਨਿਸ਼ਾਨ ਲਗਾ ਲਾਂਗੇ, ਹਿੱਪ ਦਾ ਨਿਸ਼ਾਨ ਲਗਾ ਲਾਂਗੇ। ਇਸੇ ਤਰ੍ਹਾਂ ਆਪਾਂ ਸਿਲਾਈ ਕਰ ਲਾਂਗੇ। ਤੇ ਕਮੀਜ਼ ਦੀ ਆਪਾਂ ਸਿਲਾਈ ਵੀ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਕਰਨੀ ਹੈ। ਮੈਨੂੰ ਉਮੀਦ ਆ ਤੁਹਾਨੂੰ ਸਮਝ ਆਈ ਹੋਊਗੀ ਕਮੀਜ਼ ਦੀ ਕਟਾਈ। ਠੀਕ ਹੈ ਜੀ, ਗਲਾ ਆਪਾਂ ਇਹਦਾ ਇੱਥੋਂ, ਜੇ ਤੁਸੀਂ ਬੁਕਰਮ ਵਾਲਾ ਪਾਉਣਾ ਤਾਂ ਬੁਕਰਮ ਵਾਲਾ ਰੱਖ ਸਕਦੇ ਹੋ, ਨਹੀਂ ਤੁਸੀਂ ਕਿੰਨੀ ਚੌੜਾਈ ਰੱਖਣੀ ਹੈ, ਕਿੰਨੀ ਲੰਬਾਈ ਰੱਖਣੀ ਆ, ਉਸ ਹਿਸਾਬ ਨਾਲ। ਜੇ ਆਪਾਂ ਦੇਖੋ ਇੱਥੋਂ ਦੋ ਇੰਚ ਰੱਖ ਲਓ ਜੀ ਨਿਸ਼ਾਨ ਲਗਾ ਕੇ, ਤੇ ਫਰੰਟ ਵਾਲਾ ਗਲਾ ਤੁਸੀਂ ਰੱਖ ਲਓ ਛੇ ਇੰਚ ਦੇ ਹਿਸਾਬ ਨਾਲ ਆਪਾਂ ਰੱਖ ਲੈਂਦੇ ਆ। ਦੋ ਇੰਚ ਦਾ ਹੀ ਨਿਸ਼ਾਨ ਤੁਸੀਂ ਇੱਥੋਂ ਲਗਾ ਕੇ ਇਸੇ ਤਰ੍ਹਾਂ ਆਪਾਂ ਬਾਕਸ ਬਣਾ ਲੈਣਾ। ਇਸੇ ਤਰ੍ਹਾਂ ਆਪਾਂ ਗਲੇ ਦੀ ਕਟਾਈ ਕਰ ਲੈਣੀ ਹੈ। ਠੀਕ ਹੈ ਜੀ, ਇਹ ਤੁਸੀਂ ਫਰੰਟ ਵਾਲੇ ਗਲੇ ਦੀ ਕਟਿੰਗ ਕਰ ਸਕਦੇ ਹੋ, ਰੇਵ ਲੀਰ ਲਗਾ ਸਕਦੇ ਹੋ, ਸਿੱਧੀ ਲੀਰ ਲਗਾ ਸਕਦੇ ਹੋ। ਜੇ ਤੁਸੀਂ ਬੈਕ ਪੱਲੇ ਦੀ ਆਪਾਂ ਉਹ ਕਰਨਾਗਾ, ਬੈਕ ਗਲਾ ਕਟਿੰਗ ਕਰਨਾ, ਤਾਂ ਉਹਨੂੰ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਇਹ ਵਾਲਾ ਆਪਣੇ ਕੋਲੇ ਬੈਕ ਗਲਾ। ਠੀਕ ਹੈ ਜੀ, ਪਹਿਲਾਂ ਤੁਸੀਂ ਬੈਕ ਗਲਾ ਕਟਿੰਗ ਕਰ ਲਓ, ਫਿਰ ਫਰੰਟ ਕਰ ਲਓ। ਬੈਕ ਗਲਾ ਛੋਟਾ ਹੁੰਦਾ, ਬਾਅਦ ਤੋਂ ਚੱਕ ਕੇ ਆਪਣਾ ਫਰੰਟ ਕਟਿੰਗ ਕਰ ਲਓ। ਠੀਕ ਹੈ ਜੀ, ਇਸ ਤਰ੍ਹਾਂ ਗਲੇ ਦੀ ਕਟਿੰਗ ਕਰ ਸਕਦੇ ਹੋ ਤੁਸੀਂ। ਜੇ ਤੁਸੀਂ ਡਿਜ਼ਾਈਨ ਵਾਲਾ ਗਲਾ ਪਾਉਣਾ ਤਾਂ ਤੁਸੀਂ ਬੁਕਰਮ ਤੇ ਕਟਿੰਗ ਕਰਕੇ ਪਾ ਸਕਦੇ ਹੋ। ਚਲੋ ਠੀਕ ਹੈ ਜੀ, ਕਮੀਜ਼ ਦੀ ਕਟਿੰਗ ਹੋ ਚੁੱਕੀ ਹੈ।